ਮੈਂ ਦੋਸਤੋ, ਜਿਹੜਾ ਅੱਜ ਮਾਮਲਾ ਸਾਹਮਣੇ ਆਇਆ, ਜਿਹੜਾ ਲਵ ਮੈਰਿਜ ਐਕਟ ਨੂੰ ਲੈ ਕੇ ਨਾਭਾ ਦੇ ਵਿੱਚ ਤੇ ਪਿੰਡ ਦੇ ਵਿੱਚ ਵੀ ਵਿਰੋਧ ਕੀਤਾ ਗਿਆ ਉਹਨਾਂ ਬੱਚੇ ਬੱਚਿਆਂ ਦਾ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਇਸ ਗੱਲ ਦੇ ਖਿਲਾਫ ਹੈਗਾ। ਬੱਚਿਆਂ ਨੂੰ, ਅਹ, ਮੁੰਡੇ ਹੋਣ, ਕੁੜੀਆਂ ਹੋਣ, ਉਹਨਾਂ ਨੂੰ ਆਪਣੇ ਜਦੋਂ ਉਹ ਬਾਲਗ ਹੋ ਜਾਂਦੇ ਹੈਗੇ ਆ ਤਾਂ ਉਹਨਾਂ ਨੂੰ ਆਪਣਾ ਜੀਵਨ ਸਾਥੀ ਚੁਣਨ ਦਾ ਅਧਿਕਾਰ ਹੈਗਾ। ਇਹ ਇੱਕ ਮਨੁੱਖੀ ਅਧਿਕਾਰ ਵੀ ਹੈ, ਸੰਵਿਧਾਨਿਕ ਅਧਿਕਾਰ ਵੀ ਹੈ, ਜਮਹੂਰੀ ਅਧਿਕਾਰ ਵੀ ਹੈਗਾ। ਇਸ ਹੱਕ ਦੀ ਕਿਸੇ ਨੂੰ ਵੀ ਅਹ, ਦਬਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਣੀ ਚਾਹੀਦੀ ਹੈਗੀ ਹੈ। ਬਾਕੀ ਜਿਹੜੇ ਨਵੇਂ ਵਰਤਾਰੇ ਹੈਗੇ ਆ ਜਾਂ ਸਮਾਜਿਕ ਸੋਚ ਹੈਗੀ ਹੈ, ਇਹ ਸਮੇਂ ਦੇ ਹਾਣ ਨਾਲ ਨਹੀਂ ਚੱਲਦੀ, ਸਮੇਂ ਤੋਂ ਪਿੱਛੇ ਚੱਲਦੀ ਹੁੰਦੀ ਹੈਗੀ ਹੈ। ਇਸ ਮੁਲਕ ਵਿੱਚ ਸਤੀ ਪ੍ਰਥਾ ਵੀ ਚੱਲਦੀ ਰਹੀ ਹੈ, ਉਦੋਂ ਵੀ ਲੋਕੀ ਹਾਮੀ ਕਰਦੇ ਹਮਾਇਤੀ ਹੁੰਦੇ ਸੀਗੇ। ਕੁੜੀਆਂ ਨੂੰ ਸਕੂਲ ਪੜ੍ਹਨ ਨਹੀਂ ਭੇਜਿਆ ਜਾਂਦਾ, ਉਦੋਂ ਵੀ ਲੋਕੀ ਹਮਾਇਤੀ ਹੁੰਦੇ ਸੀਗੇ। ਵਿਧਵਾ ਨੂੰ ਵਿਆਹ ਨਹੀਂ ਕਰਨ ਦਿੰਦੇ, ਉਦੋਂ ਵੀ ਲੋਕੀ ਹਮਾਇਤੀ ਹੁੰਦੇ ਸੀਗੇ। ਗਰਭਪਾਤ ਕ- ਕੁੜੀਆਂ ਤੋਂ ਜਿਹੜੀ ਭਰੂਣ ਹੱਤਿਆ ਵੀ ਚੱਲਦੀ ਰਹੀ ਹੈ ਇੱਥੇ, ਉਹਨੂੰ ਵੀ ਸ- ਸ- ਸਮਾਜਿਕ ਸਹਿਮਤੀ ਮਿਲਦੀ ਰਹੀ ਹੈਗੀ ਹੈ। ਇਸ ਜਾਤ ਪਾਤ ਨੂੰ ਸਮਾਜਿਕ ਸਹਿਮਤੀ ਮਿਲੀ ਹੋਈ ਹੈ। ਸੋ ਬਹੁਤ ਕੁਛ ਹੈ ਸਮਾਜ ਜਿਹੜੀ ਇਹੋ ਜਿਹੀਆਂ ਗੱਲਾਂ ਜਿਹੜੀਆਂ ਨੂੰ ਸਮਾਜਿਕ ਸਹਿਮਤੀ ਮਿਲੀ ਹੋਈ ਹੈ, ਜਿਹੜੀਆਂ ਜਾਇਜ਼ ਨਹੀਂ ਹੈਗੀਆਂ। ਇਸੇ ਤਰ੍ਹਾਂ ਅਹ, ਮੁੰਡੇ ਕੁੜੀਆਂ ਦਾ ਜੇ ਵਿੱਦਿਆ ਦਾ ਪਸਾਰਾ ਹੋਊਗਾ, ਚਾਨਣ ਦਾ ਪਸਾਰਾ ਹੋਊਗਾ, ਸਮਾਜ ਆਪਸ ਵਿੱਚ ਘੁਲ ਮਿਲੂਗਾ, ਦੁਨੀਆ ਅੱਗੇ ਤੁਰੂਗੀ, ਤਾਂ ਇਹ ਰਿਸ਼ਤਾ ਜਿਹੜੇ ਰਿਸ਼ਤੇ ਬਣਨੇ, ਨੇੜ ਨੇੜਤਾਵਾਂ ਹੋਣੀਆਂ ਜਾਂ ਮੁਹੱਬਤ ਹੋਣੀ, ਪਿਆਰ ਹੋਣੇ, ਵਿਆਹ ਹੋਣੇ, ਇੱਕ ਵਰਤਾਰਾ ਹੈਗਾ ਜਿਹੜਾ ਕਿ ਵੇਖਣ ਚ ਅੱਜ ਕਾਫੀ ਅਹ, ਸਾਹਮਣੇ ਆ ਰਿਹਾ ਹੈਗਾ ਤੇ ਹੋਰ ਜ਼ੋਰ ਨਾਲ ਸਾਹਮਣੇ ਆਊਗਾ। ਸਮਾਜ ਦਾ ਆਪਣਾ ਇਹਦੇ ਵਾਸਤੇ ਆਪਣੇ ਨੂੰ ਤਿਆਰ ਕਰਨਾ ਚਾਹੀਦਾ। ਇਹਦੇ ਵਾਸਤੇ ਸਮਾਜ ਨੂੰ ਖੁੱਲ੍ਹਦਿਲੀ ਅਪਣਾਉਣੀ ਚਾਹੀਦੀ ਹੈਗੀ ਹੈ। ਇਹ ਠੀਕ ਹੈ ਕਿ ਬੱਚਿਆਂ ਨੂੰ ਆਪਣਾ ਪਾਰਟਨਰ ਚੁਣਨ ਵਿੱਚ ਮਦਦ ਕਰਨੀ ਚਾਹੀਦੀ ਹੈ। ਜੇ ਉਹ ਉਹਨਾਂ ਨੂੰ ਲੱਗਦਾ ਕਿ ਵੀ ਇਹ ਪਾਰਟਨਰ ਠੀਕ ਨਹੀਂ ਤਾਂ ਉਸ ਉੱਤੇ ਮਾਪੇ ਦਖਲ ਵੀ ਦੇ ਸਕਦੇ ਆ, ਪਰ ਬੱਚਿਆਂ ਨੂੰ ਅਧਿਕਾਰ ਹੀ ਨਾ ਦਿਓ ਜਾਂ ਉਹਨਾਂ ਦੇ ਮਤਲਬ ਇੰਨੀ ਬੰਦਿਸ਼ ਲਾਓ ਕਿ ਉਹ ਡਰਦੇ ਮਾਰੇ, ਬਾਈਕਾਟ ਦੇ ਮਾਰੇ ਜਾਂ ਇੱਦਾਂ ਦੀ ਦਹਿਸ਼ਤ ਵਾਲਾ ਮਾਹੌਲ ਜਿਹੜਾ ਕਾਇਮ ਕਰਨਾ ਇਹ ਸਮਾਜ ਵੱਲੋਂ, ਉਹ ਮੈਂ ਉਹਨੂੰ ਗਲਤ ਸਮਝਦਾ।
ਡਾਕਟਰ ਸਾਹਿਬ, ਲੱਗਦਾ ਵਿਦੇਸ਼ਾਂ ਦੇ ਵਿੱਚ ਵੀ ਬਿਲਕੁਲ ਖੁੱਲ੍ਹੇਆਮ ਜਿਹੜਾ ਤਰੀਕਾ ਹੈਗਾ, ਲੱਗਦਾ ਕਿ ਪੰਜਾਬ ਦੇ ਵਿੱਚ ਇਸ ਤਰੀਕੇ ਦਾ ਕੋਈ ਮਾਹੌਲ ਹੋਣਾ ਚਾਹੀਦਾ ਕਿ ਤਾਂ ਕਿ ਬੱਚੇ ਡਰ ਦੇ ਮਾਹੌਲ ਦੇ ਵਿੱਚ ਨਾ ਇਸ ਤਰ੍ਹਾਂ ਰਹਿਣ ਤੇ ਗਲਤ ਕਦਮ ਨਾ ਚੁੱਕਣ?
ਬਿਲਕੁਲ ਬਿਲਕੁਲ। ਬੱਚਿਆਂ ਨੂੰ ਦੇਖੋ, ਜਿਸ ਤਰ੍ਹਾਂ ਜਿਸ ਤਰ੍ਹਾਂ ਦੀ ਹੁਣ ਅਹ, ਬ- ਉਹਨਾਂ ਦੇ ਹਮਾਇਤੀਆਂ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ, ਉਹਨਾਂ ਦੇ ਮਾਪਿਆਂ ਨੂੰ ਤੱਕ ਜਿਹੜੀ ਜਿਹੜਾ ਇੱਕ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ, ਪੰਚਾਇਤਾਂ ਨੂੰ ਚਾਹੀਦਾ ਹੈਗਾ, ਪਿੰਡ ਦੇ ਮੋਹਤਬਰ ਸੱਜਣਾਂ ਨੂੰ ਚਾਹੀਦਾ ਕਿ ਇਹ ਮਾਹੌਲ ਨੂੰ ਖਤਮ ਕਰਕੇ ਇੱਕ ਅਜਿਹਾ ਮਾਹੌਲ ਕਾਇਮ ਕੀਤਾ ਜਾਵੇ ਜਿਸ 'ਚ ਬੱਚੇ ਆਪਣੇ ਜੋ ਆਪਣਾ ਜੋ ਇਜ਼ਹਾਰ ਇਜ਼ਹਾਰ ਹੈਗਾ ਆਪਣੇ ਖਿਆਲਾਤ ਦਾ, ਆਪਣੇ ਵਿਚਾਰਾਂ ਦਾ ਜਾਂ ਆਪਣੇ ਪ੍ਰਗਟਾਓ ਦਾ ਕਰ ਸਕਣ ਤੇ ਇੱਕ ਜਮਹੂਰੀ ਮਾਹੌਲ 'ਚ ਲੋਕੀ ਵਿ- ਵਿਚਰ ਸਕਣ। ਤੇ ਜਿਹੜੀ ਸਮ- ਨਵਾਂ ਸਮਾਜ ਜੋ ਅਹ, ਸਾਹਮਣੇ ਆ ਰਿਹਾ ਹੈਗਾ, ਜੋ ਨਵੇਂ ਵਿਕਾਸ ਦੇ ਜੋ ਗ- ਜੋ ਦੇ ਸੱਦੇ ਨਵੇਂ ਖੁੱਲ ਰਹੇ ਹੈਗੇ ਆ। ਜੇ ਪਟਿਆਲਾ ਤੇ ਸੰਗਰੂਰ ਦੇ ਵਿਚਕਾਰ ਸੱਤ ਕਾਲਜ ਹੈਗੇ ਆ, ਨਰਸਿੰਗ ਕਾਲਜ ਹੈਗੇ ਆ, ਫਿਜ਼ੀਓਥੈਰੇਪੀ ਦੇ ਕਾਲਜ ਹੈ, ਇੰਜੀਨੀਅਰਿੰਗ ਕਾਲਜ ਹੈਗੇ ਆ, ਤਾਂ ਹਜ਼ਾਰਾਂ ਬੱਚੇ ਦੇ ਰੋਜ਼ ਪੜ੍ਹਨ ਪੜ੍ਹਨ ਆਉਣਗੇ ਪਿੰਡਾਂ ਵਿੱਚੋਂ। ਤੇ ਬੱਚਿਆਂ ਨੂੰ ਘਰ ਤਾਂ ਬਿਠਾ ਨਹੀਂ ਸਕਦੇ ਤੇ ਉਹ ਬੱਚਿਆਂ ਦੇ ਆਪਸ ਵਿੱਚ ਹੀ ਉਹਨਾਂ ਦੇ ਰਿਸ਼ਤੇ ਵੀ ਬਣਨਗੇ, ਉਹਨਾਂ ਨੂੰ ਇੱਕ ਦੂਜੇ ਅਹ, ਸ- ਦੂਜੇ ਸੈਕਸ ਪ੍ਰਤੀ ਉਹਨਾਂ ਦੀ ਅਟਰੈਕਸ਼ਨ ਵੀ ਹੋਊਗੀ। ਇਹ ਕੁਦਰਤੀ ਵਰਤਾਰਾ ਹੈਗਾ ਤੇ ਇਹ ਇਹ ਇਹਦੇ ਕੁਛ ਛੁਪ ਛੁ- ਲੁਕਾਉਣ ਵਾਲੀ ਗੱਲ ਨਹੀਂ ਹੈਗੀ ਹੈ। ਤੇ ਉਹਦੇ ਚ ਜੇ ਜੇਕਰ ਦਿੱਕਤਾਂ ਕੋ ਆਉਣੀਆਂ ਹੈਗੀਆਂ ਜਾਂ ਕੋਈ ਤੁਹਾਨੂੰ ਲੱਗਦਾ ਕਿ ਪਿੰਡ ਦੇ ਵਿੱਚ ਹੀ ਨਹੀਂ ਹੋਣਾ ਚਾਹੀਦਾ ਹੈਗਾ, ਤਾਂ ਉਹਨੂੰ ਸਮਝਾ ਬੁਝਾ ਕੇ ਉਹਦੇ ਹੋਰ ਤਰੀਕੇ ਵਿੱਚ ਕੱਢੇ ਜਾ ਸਕਦੇ ਹੈ। ਬੰਦਸ਼ਾਂ ਲਾਣੀਆਂ, ਦਹਿਸ਼ਤ ਜਿਹਦਾ ਮਾਹੌਲ ਬਣਾਉਣਾ ਹੈਗਾ ਜਾਂ ਉਹਨਾਂ ਦੇ ਮ- ਰਿਸ਼ਤੇ।
ਰਿਸ਼ਤੇਦਾਰਾਂ ਤੱਕ, ਮਾਪਿਆਂ ਤੱਕ ਜਾਂ ਉਹਨਾਂ ਦੇ ਹਮਾਇਤੀਆਂ ਤੱਕ, ਮਤਲਬ ਉਹਨਾਂ ਨੂੰ ਧਮਕੀਆਂ ਦੇਣੀਆਂ, ਇਹ ਗਲਤ ਹੈ, ਗੈਰ ਜ਼ਿੰਮੇਵਾਰੀ।
ਕੁਝ ਹੋਰ ਵੀ ਖੁੱਲ੍ਹਾ ਬੱਚੇ ਨੂੰ ਮਿਲਣੀਆਂ ਚਾਹੀਦੀਆਂ ਜਿਹੜੀਆਂ ਜਾਇਜ਼ ਹੋਣ, ਕਿਉਂਕਿ ਲੱਗਦਾ ਵੀ ਬੱਚੇ ਇਸ ਤਰੀਕੇ ਨਾਲ ਡਰਦੇ ਮਾਹੌਲ ਦੇ ਪੁੱਠੇ ਕਦਮ ਚੁੱਕਦੇ ਨੇ।
ਹਾਂ, ਬਿਲਕੁਲ ਬਿਲਕੁਲ। ਨਹੀਂ, ਬੱਚਿਆਂ ਨੂੰ ਜੇ ਜੇ- ਜਿਹੜਾ ਇਹ ਮਾਹੌਲ ਹੈ, ਜਿਵੇਂ ਯੂਰਪ 'ਚ ਹੈ, ਜਿਵੇਂ ਵਿਕਸਿਤ ਮੁਲਕਾਂ ਵਿੱਚ ਹੈਗਾ, ਉੱਥੇ ਮਾਹੌਲ ਠੀਕ ਹੈਗਾ, ਉਹ ਲੋਕੀ ਆਪਣਾ ਪਾਰਟਨਰ ਚੁਣਦੇ ਨੇ। ਤੇ ਜੋ ਔਰ ਔਰ ਇਸ ਗੱਲ ਦੀ ਕੀ ਗਰੰਟੀ, ਜੇ ਦੇਖਿਆ ਜਾਵੇ ਤਾਂ ਜਿੰਨੇ ਕੁ ਅਦਾਲਤਾਂ 'ਚ ਕੇਸ ਚੱਲਦੇ ਪਏ ਨੇ, ਉਹਨਾਂ 'ਚ ਮੈਜੋਰਟੀ ਕੇਸ ਅਜੇ ਵੀ ਜਿਹੜੇ ਹੈਗੇ ਆ, ਉਹ ਜਿਹੜੇ ਮਾਪਿਆਂ ਦੁਆਰਾ ਲੱਭੇ ਹੋਏ ਰਿਸ਼ਤੇ ਹੈਗੇ ਆ, ਆਪਣੀ ਜਾਤ, ਆਪਣੇ ਗੋਤ, ਆਪਣੇ ਧਰਮ ਵਿੱਚ, ਤਾਂ ਉੱਥੇ ਵੀ ਕਿੰਨੀਆਂ ਦਿੱਕਤਾਂ ਆਉਂਦੀਆਂ। ਜੇ ਮਾਪੇ ਮਾਰ ਖਾ ਸਕਦੇ ਆ ਤਾਂ ਕਿਸੇ ਬੱਚੇ ਵੀ ਮਾਰ ਖਾ ਸਕਦੇ ਆ। ਇਹ ਨਜ਼ਰੀਆ ਅਪਣਾਉਣਾ ਚਾਹੀਦਾ ਬੱਚਿਆਂ ਬਾਰੇ, ਨਾ ਕਿ ਇੱਕ ਜਿਹੜਾ ਟਾਈਟ ਜੈਕਟ ਪ੍ਰੋਗਰਾਮ ਹੈਗਾ, ਇਹ ਕਹਿਣ ਬੱਝਵਾਂ, ਮਤਲਬ ਇੱਕ ਅਹ, ਪੱਗ ਪੱਗ ਦੇ ਨਾਂ ਤੇ, ਪਿੰਡ ਦੇ ਨਾਂ ਤੇ, ਕਮਿਊਨਿਟੀ ਦੇ ਨਾਂ ਤੇ, ਵਿਰਸਾ ਵਿਰਾਸਤ ਦੇ ਨਾਂ ਤੇ ਜਿਹੜਾ ਦਬ- ਦਬ- ਦਬਿਸ਼ ਵਾਲਾ ਮਾਹੌਲ ਹੈਗਾ, ਮੈਂ ਮੈਨੂੰ ਬਿਲਕੁਲ ਮਨਜ਼ੂਰ ਨਹੀਂ ਹੈਗਾ।